ਜੰਡੇਆਲਾ ਗੁਰੂ ਦੇ ਕੈਪਟਨ ਮਹਿਲ ਸਿੰਘ ਦੀ ਗਲੀ ਵਿੱਚ ਇੱਕ ਗਰੀਬ ਪਰਿਵਾਰ ਜੋ ਕਿ ਇੱਕ ਕਮਰੇ ਵਿੱਚ ਆਪਣੇ ਪਰਿਵਾਰ ਨਾਲ ਰਹੇ ਰਿਹਾ ਸੀ ਤੇ ਰੋਜ਼ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ ਜਿਆਦਾ ਬਰਸਾਤ ਹੋਣ ਦੇ ਕਾਰਨ ਰਾਤ ਦੇ ਸਮੇਂ ਉਹਨਾਂ ਦੀ ਬਾਲਿਆ ਵਾਲੀ ਛੱਤ ਡਿੱਗ ਗਈ ਜਿਸ ਦੇ ਨਾਲ ਉਹਨਾਂ ਦਾ ਸਾਰਾ ਕੰਮ ਵਿੱਚ ਵਰਤਣ ਵਾਲਾ ਸਮਾਨ ਛੱਤ ਦੇ ਮਲਬੇ ਹੇਠ ਆਉਣ ਕਾਰਨ ਖਰਾਬ ਹੋ ਗਿਆ ਹੈ ਇਸ ਪਰਿਵਾਰ ਨੇ ਰੋਂਦੇ ਹੋਏ ਮਦਦ ਕਰ ਰਹੀਆਂ ਸੰਸਥਾਵਾਂ ਅੱਗੇ ਆਪਣੀ ਛੱਤ ਬਣਾਉਣ ਲਈ गुहार ਲਾਈ मदद करन ले संपर्क करो पता मुनीश सूरी पुत्र सुरेंद्र कुमार गली कैप्टन महिल सिंह गली ठठियार बाजार जंडियाला गुरु फोन नंबर नौ अठ सत तीन चार सिफर सिफर पांच अठ जे कोई तारी मदद करना चाहे तो किस एड्रैस आ सकता है, है जी सर गली कैप्टन महिल सिंह ठीक है ठठियार वाला महला ठीक है जी मोबाइल नंबर मेरा सैवन नाइन एट 801560 ਰਿੱਕੀ ਨਾ ਜੀ ਅਪਾ ਮੇਰਾ ਨਾਮ ਰਵੀ ਕਾਂਤਾ ਹਾਂ ਜੀ ਕੀ ਗੱਲ ਹੈ ਜੀ ਜੀ ਸਾਡੇ 7:30 ਰਾਤੀ ਡਿੱਗ ਗਈ ਹੈ 7 ਵਜੇ ਕਿ ਕਿਸ ਕੰਡ ਦੀ ਹੈ ਇਹ ਮੀ ਬਹੁਤ ਜ਼ਿਆਦਾ ਪੈਂਦਾ ਪਿਆਸੀ ਤੇ ਬਾਲੇ ਡੜਗੇ ਸੀ ਉਹਦਾ ਕਰਕੇ ਡਿੱਗ ਗਈ ਹੈ ਕੀ ਮੰਗ ਕਰਦੀ ਜੀ ਮੰਗ ਇਹ ਹੈ ਕਿ ਜਿਹੜੇ ਵੀ ਮਦਦਕਾਰ ਆ ਸਾਡੀ ਛੱਤ ਬਣਵਾ ਦੇ ਨਹੀਂ ਨਹੀਂ ਬਣਵਾ ਸਕਦੇ ਕੰਮ ਨਹੀਂ ਕਰਦੇ ਕੰਮ ਜੇ ਮਿਲ ਜੇ ਤੇ ਕਰ ਲਈ ਤਾਂ ਨਹੀਂ ਤੇ ਨਹੀਂ ਸਰਸ ਜਿੰਮਤ ਕੀਤੀ ਜਾਵੇ ਕਾਲੋ ਲਾਗੀ ਕਰਦਾ ਜੇ ਚੇ ਦਿਹਾੜੀ ਮਿਲ ਜੇ ਕਰ ਲੈਂਦੇ ਨਹੀਂ ਤੇ ਨਹੀਂ ਬੱਚੇ ਕਿੰਨੇ ਤੁਹਾਡੇ ਇੱਕ ਬੱਚਾ ਜੇ ਵਰਨ ਸੋਨੀ ਦਿਵਿਆ ਪੰਜਾਬ ਟੀਵੀ ਜੰਡਿਆਲਾ ਗੁਰੂ ਅੰਮ੍ਰਿਤਸਰ